ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਜਿਹੜਾ ਦਿਨ ਨਿਕਲ ਚੁੱਕਿਆ ਜੀ, ਕੱਲ੍ਹ ਇਹ ਟਾਈਮ ਨੂੰ ਐਨ ਪੂਰੀ ਕੜਾਕੇਦਾਰ ਧੁੱਪ ਨਿਕਲ ਗਈ ਸੀ। ਟਾਈਮ ਜੀ ਸਾਢੇ ਗਿਆਰਾਂ ਪੌਣੇ ਬਾਰਾਂ ਦਾ ਹੋ ਗਿਆ। ਤੇ ਅੱਜ ਜੇ ਤੁਸੀਂ ਬੈਕਗਰਾਉਂਡ ਦੇਖੋ ਕਿਹੜੇ ਹਿਸਾਬ ਨਾਲ ਧੁੰਦ ਪਈ ਵੀ। ਅੱਜ ਤਾਂ ਠੰਡ ਐਕਣਾ ਵੀ ਅ, ਜਿਹੜੀ ਤਰੇਲ ਆ ਨਾ, ਮੀਂਹ ਵਾਂਗ ਫਰਸ਼ ਪਰ ਡਿੱਗੀ ਰਾਤ। ਜੇ ਸਵੇਰੇ ਉੱਠ ਕੇ ਐਦਾਂ ਲੱਗਿਆ ਅੰਮ੍ਰਿਤ ਵੇਲੇ ਇੱਕ ਵਾਰ ਵੀ ਮੀਂਹ ਪਿਆ ਹੋਇਆ, ਇੰਨੀ ਤਰੇਲ ਪਈ ਰਾਤ ਨੂੰ। ਤੇ ਦਸ ਵਜੇ ਤਾਂ ਜੀ ਅੱਜ ਤਾਂ ਤਕਰੀਬਨ ਅ, ਰਜਾਈਆਂ ਚੋਂ ਨਿਕਲੋ ਇੱਕ ਵਾਰ ਸਵੇਰ ਟਾਈਮ ਆਪਣਾ ਚਾਹ ਪਾਣੀ ਜਿਹਾ ਪੀ ਕੇ, ਅ, ਆਪਣਾ ਗੁਰੂ ਮਹਾਰਾਜ ਨੂੰ ਧਿਆ ਕੇ ਜੋਤ ਬੱਤੀ ਕਰਕੇ ਫਿਰ ਕਮਰਿਆਂ 'ਚ ਵੜ ਗਏ। ਤੇ Sukho_bhanji ਤਾਂ ਉੱਧਰ ਗਏ ਵੇ ਜੀ ਅ, ਆਪਣੇ ਪੇਕਿਆਂ, ਤੇ ਇੱਧਰ ਘਰ ਦੇ ਵਿੱਚ ਹੁਣ ਅਸੀਂ ਮੈਂ, ਰੀਤ, ਅ, ਇੱਕ ਸਾਡੀ ਅੰਮ੍ਰਿਤ, ਸੰਦੀਪ ਬਾਈ ਤੇ ਪਾਪਾ ਜੀ ਆਏ ਸੀ ਪ੍ਰਸ਼ਾਦਾ ਛਕ ਕੇ ਆਪਣਾ, ਨਾਲੇ ਚਾਹ ਦੀ ਭਰ ਲਈ ਜੀ ਕੇਤਲੀ। ਠੰਡ ਦੇ ਵਿੱਚ ਅ, ਚਾਹ ਦੀ ਕੇਤਲੀ, ਤੁਹਾਨੂੰ ਪਤਾ ਵੀ ਚਾਹ ਦੀ ਕੇਤਲੀ ਜਿਹੜਾ ਕੰਮ ਕਰਦੀ ਆ, ਅ, ਚਾਹ ਕੰਮ ਕਰਦੀ ਉਹ ਉਹ ਗੱਲ ਕੁਛ ਹੋਰ ਆ। ਜਿਹੜੇ ਪੀਣੇ ਵਾਲੇ ਉਹਨਾਂ ਵਾਸਤੇ, ਆਪਾਂ ਨੂੰ ਤਾਂ ਇੱਦਾਂ ਹੀ ਸਰੂਰ ਰਹਿੰਦਾ ਜੀ ਅ, ਬਿਨਾਂ ਚਾਹ ਤੇ। ਤੇ ਵਾਹਿਗੁਰੂ ਦੀ ਦਇਆ ਨਾਲ ਅ, ਹੁਣ ਥੋੜ੍ਹਾ ਜਿਹਾ ਮਤਲਬ ਬਾਹਰ ਨਿਕਲਣ ਨੂੰ ਚਿੱਤ ਕਰਿਆ, ਕਿਉਂ ਹੁਣ ਥੋੜ੍ਹੀ ਜਿਹੀ ਪੱਛੋਂ ਦੀ ਜਿਹੜੀ ਹਵਾ ਚੱਲਦੀ ਸੀ ਉਹ ਤਕਰੀਬਨ ਥੋੜ੍ਹੀ ਜਿਹੀ ਬੰਦ ਹੋ ਗਈ। ਅ, ਤੇ ਹੁਣ ਹੋ ਆਇਆ ਬੁੱਲਾ ਜਿਹਾ, ਹਵਾ ਦਾ ਨਾਲ ਲੱਤਾ ਮਗਰ ਤੇ ਆ ਕੇ ਹਵਾ ਦਾ ਬੁੱਲਾ ਨਾਲ ਵੱਜਿਆ। ਤੇ ਨਾਲ ਦੀ ਨਾਲ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ, ਦੇਖਦੇ ਹਾਂ ਕਿਆ ਗਤੀਵਿਧੀ ਚੱਲਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੀਤ, ਹੁਣ ਤਾਂ ਤੂੰ ਚੱਲੀ ਆ, ਆ ਕੇ ਸਕੂਲ ਦਾ ਕੰਮ ਕਰਨਾ।
ਹਾਂ।
ਇਹ ਹੁਣ ਚੱਲੀ ਆ ਜੀ ਪਾਪਾ ਨਾਲ ਆਪਣੇ ਆਪ ਕਢਾਉਣ।
ਦੀ ਕੋਲ। ਆ ਨਹੀਂ।
ਚੱਲ ਕੋਈ ਨਾ, ਕਿੱਥੇ ਲਾ ਚੱਲੀ ਉਹ ਦੀਦੀ ਕੋਲ ਚੱਲੀ ਐ।
ਨਾ, ਉਹ ਚੱਲੀ ਆ, ਘੁੰਮਣ ਚੱਲੀ ਆ, ਘੁੰਮਣ ਦੀਦੀ ਕੋਲ।
ਫੇਰ ਅਹ, ਸੈਰ ਸਪਾਟਾ ਕਰਨ ਚੱਲਿਆ ਬੇੜਾ ਪੁੱਟ ਹੈ।
ਹਾਂਜੀ ਹਾਂ, ਤੇ ਤੁਸੀਂ ਮੈਨੂੰ ਸੂਈ ਧਾਗਾ ਨਹੀਂ ਪਤਾ ਕਿੱਥੇ ਰੱਖ ਕੇ ਸੂਈ ਧਾਗਾ ਨੀ ਲੱਭਿਆ।
ਝੂਲਾ ਕਰ। ਇਹ ਝੂਲਾ ਕਰ ਦੇ ਝੂਲਾ।
ਜੂੜਾ ਨਹੀਂ ਕਰਨਾ ਪੁੱਤ।
ਝੂਲਾ ਮੈਂ ਪੱਕਾ ਬਣ ਕੇ ਜਾਊਂਗੀ।
ਲੈ,
ਇਹਦੇ ਨਾਲ ਸਕੂਲ 'ਚ ਵੀ ਜਾਣਾ ਤਾਂ ਪੇਟੀਐਮ ਦੀ ਇਹਦੀ ਅੱਜ।
ਕੋਈ ਨਹੀਂ, ਦੇਖ ਲਓ।
ਮੇਰਾ ਝੂਲਾ ਕਰਕੇ ਜਾਊਂਗੀ ਮੈਂ।
ਬਸ ਦੋ ਦਿਨ ਰਹਿ ਗਏ ਸਕੂਲ ਜਾਣ 'ਚ, ਫਿਰ ਕਰ ਲਿਓ ਜੂੜੇ।
ਝੂਲਾ ਕਰਕੇ ਜਾਊਂਗੀ।
ਇਹ ਤਾਂ ਹਜੇ ਤਾਂ ਟਾਈਮ ਲੱਗਣਾ।
ਅੰਨਾ ਬੰਨਣਾ ਮੈਂ ਝੂਲਾ ਕਰ ਲੈ ਕੋ।
ਪੜਨਾ ਬੰਨਾ ਕਰ ਦੂੰਗੀ।
ਨਹੀਂ, ਮੈਨੂੰ ਆ ਦੱਸ ਵੀ ਆਹ ਦੇਖੋ ਜੀ ਵੀ ਪਤ ਇਹ ਝੂਠ ਨਾ ਬੋਲ, ਆ ਦੋ ਚਮਚੇ ਅੜ ਗਏ ਤੇ ਹੁਣ।
ਹਮ। ਖਾਧੀ ਕੌਲੀ ਭਰੀ ਵੀ ਤੀ। ਜੀ ਨਹੀਂ ਕਰਦਾ ਮੇਰਾ ਇੰਨਾ ਇੱਕੋ ਲੱਤ ਖਾਣ ਨੂੰ।
ਹਾਂ, ਪੀਜ਼ੇ ਬਰਗਰਾਂ ਨੂੰ ਖਾਣ ਨੂੰ ਜੀ ਕਰਦਾ।
ਕਿਹੜੇ ਖਾਦੇ ਪੀਜ਼ੇ ਬਰਗਰ? ਕਿਹਨੇ ਲਿਆਂਦੇ ਆ?
ਹਾਂ, ਤੇ ਹੁਣ ਵੀਡੀਓ ਚ ਨਹੀਂ ਬਣੀ ਗੱਲ ਵੱਖਰੀ ਆ ਉਹ ਤਾਂ।
ਵਾਗਲੂ ਵਾਗ।
ਤਾਂ ਹੁਣ ਤੈਨੂੰ ਆ ਤਾਂ ਮੇਰੀ ਗੱਲ ਸੁਣ, ਤਾਂ ਮੈਨੂੰ ਸੂਈ ਧਾਗੇ ਦੀ ਗੱਲ ਕਰੀ ਤਾਂ ਕਿੱਥੇ ਕਿੱਥੇ ਦੇਖ ਲਿਆ?
ਖੜ ਜਾ, ਗੁੱਤ ਬਟਨ ਲੱਭਣੇ ਪੈਣੇ। ਹਾਂਜੀ। ਮੈਂ ਆਹ ਸੀਸੇ ਤੇ ਦੇਖਿਆ ਪਹਿਲਾਂ ਤਾਂ।
ਆ ਹੁਣ ਤਾਂ ਚੱਕਿਆ ਸਮਾਨ, ਤੈਨੂੰ ਆ ਨਹੀਂ ਦਿਖਿਆ? ਐਡੀ ਸੂਈ ਪਈ ਆ, ਆ ਪਈ ਆ ਰੀਲ, ਆ ਪਈ ਆ ਸੂਈ।
ਇੱਥੇ ਕਿੱਥੇ ਰੱਖ ਉਹ, ਇੱਥੇ ਤਾਂ ਪਹਿਲਾਂ ਦੀ ਕਾਪੀ ਪਈ ਤੀ।
ਉਹ ਕਾਪੀ ਦਾ ਪਿੱਛੇ ਨੂੰ ਧੱਕਤੀ।
ਇੱਕ ਤਾਂ ਰੀਤ ਦੇ ਹੱਥ ਪੱਲੇ ਨੀ ਟਿਕਦੇ, ਹੁਣ ਇਹਦੇ ਕਾਲੇ ਗੁੱਤ ਬਟਨ ਸਾਰੇ ਮੁੱਕ ਗਏ, ਇਹਨੂੰ ਗੁੱਤ ਬਟਨ ਲੈ ਕੇ ਆਇਓ।
ਫਿਰ ਅੰਮ੍ਰਿਤ ਕਿਆ ਕਰਦੀ ਹੁਣ?
ਅਮਰਿਤ ਦੁੱਧ ਪੀ ਕੇ ਸੌਂਗੀ ਤੇ ਉਹਨੂੰ ਡੀ ਥ੍ਰੀ ਦੀ ਦਵਾਈ ਦੇਤੀ।
ਓਏ ਓਏ,
ਰੀਤ ਹੱਥ ਪੱਲੇ ਟਿਕਾਉਂਗੀ ਭੈਣੇ।
ਆ ਲੈਂਦੀ ਤੀ ਮੈਂ।
ਕਿਆ ਲੰਦੀ ਦੀ ਤੈਂ ਕਿਆ ਕਰਨਾ ਹੈ ਬਈ?
ਖੇਲ ਮੇਰੇ ਨਾਲੋਂ ਖੇਲ।
ਹਾਂ,
ਇਹਦੇ ਨਾਲ ਮੈਂ ਟਾਂਕਿਆਂ ਨੂੰ ਪਾਣੀ ਵੀ ਨਹੀਂ ਲਾਇਆ, ਉਹਦੇ ਕਰਕੇ ਸਿਰ ਵੀ ਉਧਰ ਮੈਂ ਪੈ ਕੇ ਹੀ ਧੋਤਾ ਇਹਦੇ ਵਿਚਾਰੀ ਦਾ।
ਇਹਦੇ ਪਾਛੇ, ਇਹਦੇ ਪਾਛੇ, ਇੱਥੇ, ਇਹ ਪਾਛੇ, ਇੱਥੇ,
ਹੁਣ ਅੱਜ ਕੱਟੇ ਜਾਣਗੇ ਫੇਰ ਇਹਦਾ ਸਿਰ ਧੋਊਗਾ।
ਜਾਂ ਉਦੋਂ ਤੋਂ ਹੋ ਗਿਆ ਫਿਰ ਮਤਲਬ
ਇਹ
ਨਹੀਂ,
ਕਾਹਤੇ ਬਾਤ ਹੈ?
ਪਾਛੇ, ਇੱਥੇ।
ਹੁਣ ਜਿਵੇਂ ਸਕੂਲ ਨੂੰ ਜਾਣ ਤੋਂ ਪਹਿਲਾਂ ਇੱਕ ਦਿਨ ਫੇਰ ਧੋਇਆ ਜਾਣਾ।
ਆ ਦੇਖੋ ਕਿਆ ਬਣ ਗਿਆ।
ਵਿੱਚ ਮੈਂ ਬਹੁਤ ਵੀਰਾਂ ਦੇ ਭੈਣਾਂ ਦੇ ਕਮੈਂਟ ਆਏ ਤੇ
ਆਰ ਕਾ ਕਿਆ ਬਣ ਗਿਆ? ਅਵੀਰ ਵਾਲੀ ਤੂ ਜੂ।
ਹੂੰ।
ਵੀ ਜਿਹੜੇ ਇਹਦੇ ਅੱਖ ਦੇ ਵਾਲ ਆ, ਇਹਦੇ ਪਰ ਕੋਈ ਨਾਰੀਅਲ ਤੇਲ, ਕੋਈ ਇੱਕ ਪਤਾ ਨਹੀਂ ਕੋਈ ਟਿਊਬ ਵੀ ਕਹਿੰਦੀ ਸੀ ਭੈਣ ਵੀ ਉਹਦੇ ਪਰ ਲਾਉਂਗੇ ਤਾਂ ਤੋਂ ਨਿਸ਼ਾਨ ਨਹੀਂ ਰਹਿੰਦੇ। ਇੱਕ ਵਾਰ ਫੇਰ ਦੱਸ ਦਿਓ ਜੀ ਕਮੈਂਟ ਕਰਕੇ ਵੀ ਸਭ ਤੋਂ ਬੈਸਟ ਟ੍ਰੀਟਮੈਂਟ ਕਿਹੜਾ ਹੋ ਸਕਦਾ ਇਹਦੇ ਵਾਸਤੇ।
ਨਾਰੀਅਲ ਦਾ ਤੇਲ ਇਹ ਮੈਂ ਵੀ ਸੁਣਿਆ, ਕਹਿੰਦੇ ਜਿਵੇਂ ਆਪਣੇ ਨਾ ਫਿੰਸੀਆਂ ਖਾਜ ਦੇ ਦਾਗ ਨਾਰੀਅਲ ਦਾ ਤੇਲ ਲਾਉਂਦੇ ਆ ਜੇ ਆਪਾਂ, ਉਹ ਸਾਰੇ
ਹਾਂ
ਆ ਦੇਖੋ ਜੀ ਕਿਆ ਬਣ ਗਿਆ।
ਚਲੇ ਜਾਂਦੇ ਆ। ਇਹ ਤਾਂ ਮੈਂ ਵੀ ਸੁਣਿਆ ਜੀ।
ਹਾਂ, ਕੋਈ ਹੋਰ ਟਿਊਬ ਟੈਬ ਵੀ ਹੋਈ ਜੇ ਕੋਈ
ਆ ਦੇਖੋ
ਤਾਂ ਹੀ ਤਾਂ ਮੈਂ ਨਹਾਉਣ ਲੱਗੇ ਇਹਦੇ ਵੀ
ਵੀ ਜਿਹੜੇ ਇਹਦਾ ਇਹਦਾ
ਕਿਆ ਬਣ
ਨਾਰੀਅਲ,
ਨਿਸ਼ਾਨ ਖਤਮ ਹੋ ਜਾਵੇ।
ਗਿਆ।
ਹਾਂ ਤਾਂ ਹੀ ਨਹਾਉਣ ਲੱਗੇ ਨਾਰੀਅਲ ਦਾ ਤੇਲ ਇਹਦੇ ਵੀ ਲਾਉਣੀ ਆ, ਆਪਣੇ ਵੀ ਲਾਉਣੀ ਆ, ਔਰ
ਆ ਦੇਖੋ ਜੀ ਕਿਆ ਬਣ ਗਿਆ। ਤੁਸੀਂ ਕੀਤੀ
ਕਿਆ ਬਣ ਗਿਆ?
ਛੋਟੀ ਜਿਹੀ ਦੀ ਵੀ ਲਾਉਂਦੇ ਆਪਾਂ ਨਾਰੀਅਲ ਦਾ ਤੇਲ।
ਆ ਆਹ ਬਣ ਗਿਆ।
ਅੱਬਲਾ ਤਾਂ ਕੱਲ੍ਹ ਨੂੰ ਇਹਦਾ ਸਿਰ ਧੋ ਹੋਣਾ।
ਕਿਹਦਾ ਪੁੱਤ ਹੈ?
ਮੇਰਾ।
ਮੇਰਾ ਪੁੱਤ ਹੈ।
ਤੁਹਾਡਾ ਰੋਪੜ ਗੇੜਾ ਲੱਗਣਾ।
ਇਹਨਾਂ ਦਾ ਜਿਹੜਾ ਕਰਨ ਨਾ ਕਰਨ ਤਾਂ ਬਹੁਤ ਗੰਦਾ ਹੈ।
ਕਰਨ ਗੰਦਾ ਕਹਿੰਦਾ, ਪਾਪਾ ਕਹਿੰਦਾ
ਹਾਂ,
ਨਾ,
ਕਾਹ ਤੇ ਗੰਦਾ? ਕਾ ਮੇਰਾ ਵੀਰ ਆ ਉਹ।
ਗੰਦਾ ਹੈ ਉਹਦਾ।
ਮੇਰਾ ਵੀਰ ਹੈ,
ਨਾ ਨਾ, ਗੰਦਾ ਉਹ ਨਹੀਂ ਕਹਿਣਾ ਮੰਨਦਾ ਹੈਗਾ ਜਮੀ।
ਕਾ ਕਾਹ ਤੇ ਜੀ
ਨਾ
ਮੇਰਾ ਵੀਰ ਉਹ।
ਨਾ ਨਾ, ਕਿੱਥੇ ਤੇਰਾ ਵੀਰ?
ਵੀਰ ਹੈ ਇਹਦਾ ਅਗਲੀ ਦਾ।
ਤੇਰੇ ਨਾਲ ਲੜੀ ਤਾਂ ਜਾਂਦਾ ਉਹ,
ਤੇ ਕੋਈ ਨਾ ਭੈਣ ਭਾਈ ਲੜਦੇ ਹੀ ਨੇ।
ਨਹੀਂ, ਪਰ ਪਰ ਨਹੀਂ ਹੁੰਦਾ।
ਤੇਰੇ ਨਾਲ ਲੜੀ ਤਾਂ ਜਾਂਦਾ ਰੀਤ ਉਹ।
ਨਹੀਂ, ਉਹ ਮੈਨੂੰ ਪਿਆਰ ਕਰਦਾ।
ਹਾਂ ਨਾ, ਉਹਦੀ ਹੁਣ ਕਟਾਈ ਕਰ ਦੇਣੀ ਮੈਂ ਇੱਕ ਦਿਨ ਦੇਖੀ।
ਨਹੀਂ, ਮੈਂ ਪਿਆਰ
ਨਹੀਂ, ਮੈਂ ਕਟਾਈ ਕਰਨੀ ਉਹਦੀ।
ਨਹੀਂ।
ਫਿਰ ਤੂੰ ਤੂੰ ਐਂ ਕਰੀ, ਜਿਹੜੇ ਉਹਦੇ ਚਾਰ ਡੰਡੇ ਉਹਦੇ ਮਾਰਨੇ ਮੈਂ ਤੇਰੇ ਮਾਰ ਦੂੰਗਾ, ਠੀਕ ਹੈ? ਤੂੰ ਖਾ ਲੂੰਗੀ? ਹੋ ਅੱਛਾ, ਮੰਮੀ ਖਾ ਲੂੰਗੀ।
ਕਹਿੰਦੀ ਮੰਮੀ ਖਾ ਲੂਗੀ ਤੁਹਾਡੀ ਹੈ ਹੈ ਦੋ ਦੇ ਜਾ
ਤੈਨੂੰ ਨਾ ਮੇਰੀ ਗੱਲ ਸੁਣ, ਤੈਨੂੰ ਨਾ ਪਤੰਗ ਤਾਂ ਦਿੱਤੇ ਨਹੀਂ, ਤੂੰ ਕਹੀ ਜਾਂਦੀ ਮੇਰਾ ਵੀਰ ਹੈ, ਮੇਰਾ ਵੀਰ ਹੈ।
ਹੈਂ।
ਹੋ
ਪਪਾ ਕੇ ਤੇ ਉਹਦੇ
ਐਡੇ ਵੱਡੇ ਹੈ ਪਤੰਗ ਉਹ।
ਮੈਂ ਲੜਾਂ ਛੱਡਿਓ।
ਅੱਛਾ, ਤੂੰ ਲੜਾ ਨਹੀਂ ਸਕਦੀ ਹੈ।
ਮੈਂ ਵੀ ਪਤਾ।
ਨਾ ਫਿਰ ਤੈਨੂੰ ਪਤੰਗ ਲੈ ਕੇ ਆਇਆ ਤਾਂ ਕਿ ਨਹੀਂ ਉਹ?
Black cat.
ਹਾਂ, ਕਿੱਡੇ ਕਿੱਡੇ ਕਿਤੇ ਪਤੰਗ ਜਿਹੜੇ ਤੈਨੂੰ ਲੈ ਕੇ ਆਇਆ ਤਾਂ?
Black cat. ਛੋਟੇ ਛੋਟੇ।
ਹਾਂ, ਉਹ ਕਿੱਥੇ ਗਏ?
ਛੋਟੇ ਛੋਟੇ। ਉਹ ਤਾਂ ਹੁਣ ਹੈ ਨਹੀਂ, ਖਤਮ ਹੋ ਗਏ।
ਖਤਮ ਹੋ ਗਏ। ਚੱਲ ਵਧੀਆ। ਅਰੇ ਤਾਂ ਜੀ ਇੱਕ ਨਹੀਂ ਤੀਲਾ ਕੱਢ ਕੱਢ ਕੀ ਪਤੰਗ ਖਤਮ ਕਰਦਾ।
ਇਹ ਦੇਖੋ ਕੀ ਬਣ ਗਿਆ।
ਕਿਆ ਹੈ ਪੁੱਤ, ਇਹ ਤਾਂ ਗੁੱਤ ਬਟਨਾ ਤੇਰਾ, ਹੋਰ ਕਿਆ ਹੈ?
ਗੁੱਟਾ ਬਟਨ।
ਹਾਂ,
ਇਹ ਬਣ ਗਿਆ।
ਕੀ ਬਣ ਗਿਆ?
ਡੋਲੀ।
ਚਲੋ ਬਾਲਾ ਸਰਿਆ ਦਾ ਇੱਕ ਵਾਰ।
ਹੈਪੀ ਦੀਵਾਲੀ ਦੀ ਡੋਲੀ ਬਣ ਗਈ, ਹੈਪੀ ਦੀਵਾਲੀ ਦੀ।
ਹੈਂ, ਹੈਪੀ ਦੀਵਾਲੀ ਦੀ ਡੋਲੀ ਬਣ ਗਈ, ਇਹ ਕਿਹੜੀ ਗੱਲ ਹੋਈ ਬਈ?
ਦੱਸ।
ਲੋਹੜੀ ਆਉਣ ਵਾਲੀ, ਤੂੰ ਹੈਪੀ ਦੀਵਾਲੀ 'ਚ ਫਿਰੀ ਜਾਂਦੀ ਹਜੇ। ਜੈਸਮੀਨ ਦੀਦੀ ਦਾ ਉੱਥੇ ਕਿਆ ਪ੍ਰੋਗਰਾਮ ਹੈ? ਹੈਂ,
मेरे को पता ही नहीं।
फिर किसको पता होगा
ਹਿੰਦੀ ਹਿੰਦੀ ਬੋਲਦੀ ਐ ਤਾਂ।
ना?
इसको पता है।
इसको पता है। ये कौन है?
मम्मी मेरी।
तो फिर आ, आपका भाई का नाम क्या है?
कल।
हैं?
कल।
तो आपकी बहन का नाम क्या है?
तेरी बहन।
ਦੋ ਭੈਣਾਂ ਤੇਰੀਆਂ, ਹੁਣ ਦੱਸ ਕਿਹੜੀ ਕਿਹੜੀ ਦਾ ਨਾ ਕੀ ਕੀ ਨਾਂ ਹੈ?
ते, तेरी बड़ी बहन का नाम?
अमृत।
हाँ
ਹਾਂ, ਅੱਛਾ, ਬੜੀ
अमृत।
हाँ,
ਦਾ?
छोड़ी तो।
ਲੈ,
उससे बड़ी,
की।
ਜਿਹੜੀ ਕੋਲ ਚੱਲ- ਚੱਲੀ ਹੈ ਜਿਹਦੇ ਕੋਲ,
वो तो बड़ी ਕਿਹੜੀ?
की।
ਜਿਹੜੀ ਬੜੀ ਦੀਦੀ ਤੇਰੀ ਕਿਹੜੀ?
ਚਾਚਮੀ।
ਯਸ਼ਮੀ।
ਜੈਸਮੀਨ ਦੀਦੀ।
ਅੱਛਾ, ਉਹਦੀ ਕੁੜੀ ਦਾ ਨਾਂ ਕੀ ਆ?
ਨੂਰ।
ਹਾਂ, ਇੱਕ ਨੂਰ ਆ, ਇੱਕ ਹੋਰ ਆ।
ਨੂਰ ਹੈ। ਅਮਨੀਤ।
ਹਰਗੁਣ।
ਹਰਗੁਣ।
ਤੈਨੂੰ ਤੂੰ ਤੂੰ ਤੇਰਾ ਪੁੱਛਣ ਦਾ ਢੰਗ ਥੋੜਾ ਜਿਹਾ ਹੋਰ ਆ ਨਾ, ਤੂੰ ਕੋਈ ਅਲਝਾਉਂਦੀ ਉਹਨੂੰ।
ਅਮਨ ਹਰਗੁਣ।
ਹਮ, ਤੁਸੀਂ ਪੁੱਛ ਲਓ ਲੋ।
ਨਹੀਂ ਨਹੀਂ ਨਹੀਂ, ਮੈਂ ਕਿਆ ਪੁੱਛਣਾ,
आ देखो जी क्या हो गया।
ਘੁੰਮ ਜਾ ਫਿਰ, ਘੁੰਮ ਜਾ ਫਿਰ ਰੀਤ, ਘੁੰਮ ਜਾ ਭੈਣੇ। ਟੇਢੀ ਉਹ ਚੀਜ਼ ਮੈਂ ਕਢਾ ਲਈ।
ਨਾਮੀ ਨਾਮੀ
ਚੀਰਮੀ ਹੋਰੇ ਪਾਸੇ ਨੂੰ ਜਾਂਦੀ ਹੈ ਨਾ।
ਟੋਪੀ ਉਹ ਦੇਣੀ ਆ, ਕੋਈ ਨਾ ਸੀ, ਰੁਕ ਜਾ।
ਨਾਮੀ ਨਾਮੀ ਨਾਮੀ।
ਹੜਦੀ ਹੋਈ ਹਿੱਲੀ ਹੋ ਜਾਂਦੀ ਐ।
ਚੱਲ ਬਾਲਾ ਤੇਰਾ ਦਾ।
ਠੰਡਾ ਠੰਡਾ ਠੰਡਾ, ਇਹ ਹੋਇਆ ਤੇਰਾ ਠੰਡਾ।
ਠੰਡੇ ਠੰਡੇ ਪਾਣੀ ਚ ਨਹਾਣਾ ਚਾਹੀਏ, ਗਾਣਾ ਆਏ ਚਾਹੇ ਨਾ ਪਰ ਗਾਣਾ ਚਾਹੀਏ।
ਹਾਏ ਗਾਂ, ਅੱਜ ਧੁੱਪਾਂ ਨਿਕਲੂ।
ਮੁਸ਼ਕਲ ਹੈ ਜੀ, ਮੌਸਮ ਬੇਈਮਾਨ ਹੈ, ਅਬ ਕਿਆ ਕਰੇਂਗੇ।
ਕੱਪੜੇ ਸੁੱਕਣੇ ਪਾਣੇ ਥੇ ਬਾਹਰ।
ਤੇ ਧੁੱਪ ਜੀ ਨਿਕਲੂਗੀ ਫੇਰ ਸੁੱਕਣੇ ਪਾਉਣੇ ਬਾਹਰ ਤਾਂ ਧੁੰਦ ਬਹੁਤ।
ਨਹੀਂ, ਉੱਥੇ ਪੱਖਾ ਹੀ ਲਾਇਆ ਮਾੜਾ ਜਿਹਾ
ਪੱਖਾ ਕਿੱਥੇ ਲਾਇਆ ਮੈਂ?
ਕਮਰੇ 'ਚ।
ਨਿਕਲਿਆ ਆਉਣੀ ਧੁੱਪ ਆ, ਦੇਖਦੇ ਦੋ ਵਜੇ ਤੱਕ।
ਦਿਖਦਾ ਤਾਂ ਹੈ ਮੈਨੂੰ ਚਾਨਣਾ ਜਿਹਾ।
ਹੁਣ ਕੱਲ ਵੀ ਉਹਨੇ ਕੱਲ ਵੀ ਆਈ।
ਹਾਂ ਚਲੋ, ਹਾਂ ਨਿਕਲ ਵੀ ਆਈ।
ਹੁਣ ਤੁਸੀਂ ਮੇਰੇ ਨਾਲ ਹਰਜਾਈ 'ਚ ਖੁੰਝੇ 'ਚ ਜਾਂ ਤੋਪੇ ਤੇ ਪਾਪੋ ਆਓ ਪਹਿਲਾਂ।
ਠੀਕ ਠੀਕ ਹੈ ਜੀ, ਬਾਲੋ ਸਿਰਾ ਦਾ ਇੱਕ ਵਾਰ ਪਹਿਲਾਂ।
ਫੇਰ ਮਾਰਿਆ।
ਕੀ ਮਾਰਿਆ?
ਥੱਪੜ।
ਤੇਰੇ ਥੱਪੜ ਮੈਂ ਮਾਰ ਨਹੀਂ ਸਕਦੀ।
ਨਾ, ਇਹ ਫੇਰ ਮਾਰਿਆ।
ਮੈਨੂੰ ਨਾ ਤੇਰੇ ਤੇ ਪਿਆਰ ਜਿਹਾ ਆ ਜਾਂਦਾ ਕਈ ਵਾਰ, ਫਿਰ ਨਾ ਮੈਨੂੰ ਤੇਰੇ ਥੱਪੜ ਲਾਉਣਾ ਮਜਬੂਰ ਜਿਹਾ ਹੋ ਜਾਂਦੀ ਆ ਮੈਂ। ਟਿੱਕਾ ਲਾ ਦਾਂ ਮੈਂ ਆਪਣੇ ਚੰਦ ਦੇ, ਨਾਲੇ ਦੇ ਦਾਂ ਆਪਣੇ ਚੰਦ ਦੇ ਕਾਲੀ ਟੋਪੀ, ਹੈ ਨਜ਼ਰ ਨਾ ਲੱਗੇ ਟੇਢੀ ਚੀਰਮੀ ਵਾਲੀ।
ਇਹ ਆ ਰਾਤਾ ਦੇ ਦੇ ਬੋਲੇ ਦੀਦੀ ਨੂੰ ਮਾਰ ਦੇ ਫਿਰ।
ਟੋਪੀ ਨਾ ਲੈ ਜਵੇ, ਟੇਢੀ ਚੀਰਮੀ ਆ।
ਆਕਾ ਤੇ ਉੱਪਰ ਨੂੰ ਡੱਬਾ ਪੂਰਾ ਖੜਾ ਕਰਤਾ ਇਹਦਾ।
ਇਹ ਐਂ ਆ, ਬੜੀ ਆ ਥੋੜੀ ਜਿਹੀ, ਬੜੀ ਲਈ ਆ। ਜਿਹੜੀਆਂ ਬਾਕੀ ਉਹਦਾ ਟੈਟ ਬਹੁਤ ਆ, ਸਿਰ ਵਧੀ ਜਾਂਦਾ, ਟੈਟ ਹੋਈ ਜਾਂਦੀਆਂ ਟੋਪੀਆਂ। ਆਹੋ
ਚੱਲ।
ਆਹੋ, ਜਾਕਟ ਲਿਆਓ ਜੀ।
ਇਹ ਗੁੱਡੇ ਵਾਲੀ ਜਾ ਕੇ।
ਇਹਦੀ ਬਸ ਇੱਕ ਗੁੱਡੇ ਵਾਲੀ ਜਾਕਟ ਮਸ਼ਹੂਰ ਹੈ ਨਾ ਕਰੀ ਹੋਈ।
ਨਹੀਂ, ਮੈਂ ਵੀ ਚੱਕ ਲੈ ਕੇ ਆਈ।
ਹੈਂ?
ਰਾਤਾ ਵਾਲੇ।
ਜਾਣਾ ਕਿਹਦੇ ਨਾਲ ਆ ਤਾਂ?
ਲੈਟਰ ਵਾਲਾ ਨਾ।
ਉਹ ਤਾਂ ਚੱਲ ਵੀ ਗਏ।
ਨਾ।
ਹੋਰ
ਨਹੀਂ ਗਏ, ਝੂਠ ਬੋਲਦੇ ਆ।
ਛੱਡ ਗਿਆ ਤੈਨੂੰ ਉਰੇ।
ਕਮਰੇ ਦੇ ਅੰਦਰ ਬੈਠੇ ਆ।
ਕੰਬੜੇ ਦੇ ਅੰਦਰ ਬੈਠੇ।
ਕਮਰੇ ਦੇ ਅੰਦਰ।
ਹੁਣ ਤਾਂ ਬੂਟ ਕਿਹੜੇ ਪਾ ਕੇ ਜਾਣੇ ਆ?
ਲੱਤਾਂ ਵਾਲੇ।
ਟਰੈਕਟਰ ਵਾਲੇ ਨਹੀਂ ਪਾਉਣਾ ਹੈਗੇ।
ਲੱਤਾਂ ਵਾਲੇ।
ਬਹੁਤ ਡੈਡੀ ਕਹਿੰਦਾ ਕੱਲ ਨੂੰ ਪਾ ਜੀ।
ਹੂੰ।
ਨਹੀਂ ਅੱਜ।
ਇਹ ਤਾਂ ਭੈਣ ਜੀ ਭਾਈ ਆਪਣੀ ਮਰਜ਼ੀ ਕਰਦੀ ਆ। ਚੱਕ ਕੇ ਨਾ ਆਪਣੀ ਆਹ ਝੱਗੀ ਆਰੋ ਟੀ-ਸ਼ਰਟ ਮਸ਼ੀਨ 'ਚ ਸਿੱਟ ਕੇ ਆ।
ਰਹਿਣ ਦੇ, ਬਾਹਰ ਨਹੀਂ ਭੇਜਣੀ ਹੈਗੀ, ਗਿੱਲਾ ਬਾਹਰ। ਮੈਂ ਰੱਖਿਆ ਹੋਊਗਾ ਇਹਨੂੰ ਬਾਅਦ ਚ।
ਚਲੋ ਤੁਸੀਂ ਮੈਨੂੰ ਆਹ ਕਰਾਓ ਹੁਣ,
ਕਿਆ ਕਰਨਾ?
ਰਜਾਈ ਸੈੱਟ ਕਰਕੇ ਦਵੋ ਇੱਕ ਵਾਰ।
ਇਹਨੂੰ ਰੋਜ਼ ਫਾਂਸੀ ਦੀ ਸਜ਼ਾ ਦੇਣੀ ਪੈਂਦੀ ਜੀ ਰਜਾਈ ਨੂੰ।
ਤਾਂ ਹੀ ਤਾਂ ਕਿਹਾ ਵੀ ਤੋਪੀ ਭਰ ਦੋ।
ਸਾਲੇ ਖੂੰਜੇ ਫੜ ਕੇ ਇਹਨੂੰ ਲਟਕਾਉਣਾ ਪੈਂਦਾ, ਤਾਂ ਜਾ ਕੇ ਇਹਦੇ ਖੂੰਜੇ ਸੈੱਟ ਹੁੰਦੇ। ਤੇ ਉਦਣ ਕਾਹਲੀ ਕਾਹਲੀ ਚ ਜਿੱਦਣ
ਦੂਆ ਮੋਟਾ ਧਾਗਾ ਨਹੀਂ ਤਾਂ
ਓਏ ਐਡਾ ਲੰਬਾ ਧਾਗਾ ਕਾਹਨੂੰ ਲੱਗੀ ਪਾਉਣ ਨੂੰ?
ਚੌਰਾ ਧਾਗਾ ਪੈਣਾ ਜੀ, ਰਜਾਈ ਆ ਇਹ।
ਮੈਂ ਕਿਹੜਾ ਕਹਿੰਦਾ ਤਲਾਈ ਆ। ਇਹਨੂੰ ਤਾਂ ਇੱਕ ਸਦਾਇਣ ਨੂੰ ਸਾਡੀ ਨੂੰ ਇਹ ਨਹੀਂ ਪਤਾ ਲੱਗ। ਬੂਟ ਪੁੱਠੇ ਪਾ ਲਏ।
ਵਿੰਗੇ ਆ,
ਕੋਈ ਨਾ।
ਨਾ ਸਿੱਧੇ ਕਰ ਉਹਨਾਂ ਨੂੰ, ਚੱਲ।
ਸਿੱਧੇ ਪਾ ਪਾ
ਪਤਾ ਨਹੀਂ ਧਿਆਨ ਨਹੀਂ ਦਿੰਦੀ ਇਹ ਚੀਜ਼ ਦਾ। ਲੈ ਲੈ,
ਸਦਾਈ ਨਿਆਣੇ। ਲੈ ਆ ਧਾਗਾ ਨਹੀਂ ਪੈਂਦਾ ਮੇਰੇ ਤੇ,
ਯਹੀ तो ਬਾਤ ਹੋਤੀ ਹੈ।
ਨਿਗਾਹ ਘਟ ਗਈ ਵਿੱਕੀ ਸਿੰਘ ਮੇਰੀ।
ਤਾਂ ਵੀ ਤਾਂ ਜਿਹੜੀ ਸਾਈਡ ਉਹ ਜ਼ਿਆਦਾ ਧਾਗੇ ਜੇ ਉਹ ਸਾਈਡ ਤੇ ਲੱਗੀ ਪਾਉਣ ਤੋਂ।
निगाह तो करती है।
ਹਾਏ ਹਾਏ,
फिर तो चूचा भी नहीं होता, चूचा भी, चूचा भी।
ਪੈ ਗਿਆ ਪੈ ਗਿਆ, ਨਿਗਾਹ ਫੁੱਲਦੀ ਏ।
ਨਿਗਾਹ ਫੁੱਲਦੀ ਹੈ। ਜਿਹੜਾ ਰੋਜ਼ ਆਪਾਂ ਫੋਨ ਦੇਖੀ ਜਾਂਦੇ ਨਾ, ਇਹ ਤਾਂ ਪੰਗੇ ਆ ਇਹ।
ਹਾਂ,
ਪਏ ਫੋਨ ਹੀ ਦੇਖੀ।
और खा जाती है।
ਦੇਖੋ ਤੂੰ ਕੱਪੜੇ ਲਪੇਟ ਲਾ, ਖਾਜ ਹੋਈ ਜਾਂਦੀ ਆ।
ਨਾ ਇੰਨਾ ਫੋਨ ਤਾਂ ਨਹੀਂ ਮੈਂ ਦੇਖਦੀ।
ਹਾਂ, ਰਾਤ ਅੱਠ ਵਜੇ ਤੇ ਫੋਨ ਲੱਗੀ ਵੀ ਦੇਖਣ ਤਾਂ ਬਾਰਾਂ ਵਜੇ ਜਾਂ ਕੁੜੀ ਦੁੱਧ ਪੀ ਕੇ ਸੌਂ, ਜਦ ਫੋਨ ਬੰਦ ਹੋਇਆ ਤੇਰਾ।
ਬਸ
ਪਹਿਲਾਂ ਤਾਂ ਤੇਰੀ ਅਨੁਪਮਾ ਨੇ ਉਲਝਾ ਰੱਖਿਆ ਤੈਨੂੰ, ਉਹਦੇ ਬਾਅਦ ਪਤਾ ਨਹੀਂ ਕਿਹੜੀ ਮੂਵੀ ਲਾਈ ਬੈਠੀ ਸੀ ਤੂੰ ਇੱਕ।
ਫਿਰ ਮੇਰੀ ਭੈਣ ਦਾ ਫੋਨ ਆ ਗਿਆ ਤਾਂ।
ਇਹ ਨਹੀਂ ਹੁਣ ਮੈਨੂੰ ਪਤਾ ਭੈਣ ਦਾ ਫੋਨ ਆ ਤਾਂ ਆਪਾਂ ਨੂੰ ਤਾਂ ਨੀਂਦ ਆ ਗਈ।
मैं
ਇਹ ਕੁੜੀ, ਹਾਏ ਰੱਬਾ, ਤਾਂ ਫੇਰ ਪੁੱਠੇ ਹੀ ਪਾ ਲਿਆ ਸਾਲਾ।
ਇਹ ਜੱਟ ਨਿਆਣੇ।
ਪਤਾ ਨਹੀਂ ਸਮਝ ਨਹੀਂ ਲੱਗਦੀ ਇਹਨੂੰ।
ਤੈਨੂੰ ਪਤਾ ਨਹੀਂ ਲੱਗਦਾ?
ਖੋਲ ਇਹਨੂੰ, ਦੂਏ ਪੈਰ ਚ ਪਾ ਨੂੰ। ਹਾਂ, ਇੰਨੀ ਮਿਹਨਤ ਵੀ ਕਰੀ।
ਇਹ ਤਾਂ ਲਵੇੜ ਕੇ ਲਿਆਈ ਲੈ ਅੱਜ।
ਫੇਰ ਧੋ ਦੂੰਗਾ ਮੈਂ, ਇਹ ਨਹੀਂ ਵੀ ਹੁਣ ਤੂੰ ਇਹਦੇ ਪਿੱਛੇ ਪੰਜ ਸੌ ਦੇ ਤੈਨੂੰ ਬੂਟ ਦਵਾਉਣ ਚੱਲ ਜੂੰਗਾ ਮੈਂ।
ਮੈਂ ਆਪ ਲੈਣੇ ਆ, ਕੁੜੀ ਨੂੰ ਲੈਣ ਲੱਗੇ ਵੀ ਕਿੰਨਾ ਖਿੱਚਦਾ।
ਤੇ ਕੁੜੀ ਨੂੰ ਉਹ ਕੁੜੀ ਨੂੰ ਲੈਣੇ, ਕੁੜੀ ਕੋਲ ਹੈਗੇ ਤਾਂ ਕਹਿੰਦਾ ਮੈਂ ਸਰ ਜਾਣਾ।
ਹਾਏ ਹਾਏ, ਇੱਕ ਬੂਟਾਂ ਦਾ ਜੋੜਾ ਨਹੀਂ ਵਿਚਾਰੀ ਕੋ।
ਹਾਂ, ਆਹ ਆਹ ਆ ਲਾਈਟਾਂ ਵਾਲੇ ਬੂਟ ਆ ਜੀ ਇਹਦੇ ਕੋਲ, ਇਹਦੀ ਮਾਸੀ ਲੈ ਕੇ ਇਟਲੀ ਤੇ, ਇਟਲੀ ਵਾਲੇ ਬੂਟ ਪਾਉਂਦੀ, ਇਟਲੀ ਵਾਲੇ।
ਇਹ ਇੱਕ ਬੂਟ ਆ,
ਮਾਰਦੀ ਗੱਲਾਂ।
ਹੁਣ ਇਹਦੇ ਖੁੰਝੇ ਸੀਈਏ ਕਿ ਕੀ ਕੀ ਕਰੀਏ?
ਇੱਕ ਉਰੇ ਖੁੰਝੇ ਚ ਮਾਰਦੇ, ਠੀਕ ਆ, ਇੱਕ ਉਹ ਸੈਂਟਰ 'ਚ, ਇੱਕ ਉਹ ਪਰੇ ਖੁੰਝੇ 'ਚ, ਇੱਕ ਆਹ ਸੈਂਟਰ 'ਚ, ਇੱਕ ਆਹ ਖੁੰਝੇ 'ਚ।
ਹੂੰ
ਸਮਝ ਲਾ ਵੀ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਕੋ ਭਰ ਹੋਣਾ ਹੈ। ਬਸ ਮਾਰ ਦੇ ਗੱਠ।
ਥੱਲੇ ਮਾਰੂੰਗੀ ਫਿਰ।
ਚੱਲ ਹੁਣ ਹਿੱਲ ਕੇ ਦਿਖਾ ਵੀ ਕਿੱਧਰ ਨੂੰ ਹਿੱਲਦੀ ਹੈ।
ਆਹ ਦੇਖੋ, ਪੁੱਠੇ ਪਾ ਲਏ ਮੈਂ।
ਹੁਣ ਤੇਰੀ ਕਟਾਈ ਹੋਣੀ, ਮੈਨੂੰ ਪਤਾ, ਜਾਣ ਕੇ ਪੰਗੇ ਲੈਂਦੀ ਆ ਤੂੰ। ਜਾਂ ਪਾਪਾ ਨੂੰ ਕਹ ਚਲੋ ਚੱਲੀਏ।
ਓਕੇ।
ਬਾਏ।
ਆ ਕੇ ਸਕੂਲ ਦਾ ਕੰਮ ਕਰਨਾ।
ਬਾਏ।
ਓਕੇ।
ਕੱਪੜੇ ਵੀ ਨਾ ਲਪੇਟ ਕੇ ਲਿਆਈ, ਨਹੀਂ ਵਰਦੀ ਆਉਂਦੀ ਦੀ ਬਦਲੀ ਹੋਣੀ ਆ।
ਓਕੇ ਨਹੀਂ, ਬਦਲੇ ਹੋਣੇ ਕੱਪੜੇ। ਤੁਹਾਨੂੰ ਲੱਗਦਾ ਵੀ ਆਸਾਮੀ ਐ ਆ ਜੂਗੀ? ਇਹਦਾ ਨਾ ਥੋੜਾ ਜਿਹਾ ਸਕੂਲ ਦਾ ਕੰਮ ਪਿਆ ਇੰਗਲਿਸ਼।
ਇਹਨੇ ਤਾਂ ਉੱਥੇ ਉੱਥੇ ਜਾ ਕੇ ਰੋਣਾ, ਇਹਨੇ ਟਾਂਕੇ ਕਟਵਾਉਣੇ ਆ।
ਨਹੀਂ ਵੀਰ ਜੀ ਕਹਿੰਦਾ ਉਹ ਦੁੱਖ ਤਾਂ ਲੱਗਦਾ ਤਾਂ,
ਤੇ ਊਂ ਡਰਦੀ ਨੇ ਰੋਣਾ ਇਹਨੇ, ਦੁੱਖ ਨਹੀਂ ਲੱਗਦਾ।
ਪਰ ਪਾਪਾ ਨਾਲ ਨਹੀਂ ਡਰਦੀ, ਤੁਹਾਡੇ ਯਾਰ ਮੇਰੇ ਨਾਲ ਡਰਦੀ, ਵੀਰ ਜੀ ਨਾਲ ਨਹੀਂ ਡਰਦੀ।
ਹੂੰ।
ਵੀਰ ਜੀ ਨੇ ਨਾ ਵਾਅਦਾ ਵੂਦਾ ਜਿਹਾ ਕਰ ਲੈਂਦੇ ਆ।
ਹੁਣ ਕਿਵੇਂ?
ਕੈਂਚੀ ਨਹੀਂ ਹੈਗੀ ਹੁਣ ਕੋਈ।
ਕੈਂਚੀ ਤਾਂ ਇਹਦੇ ਚ ਦੇਖ ਉਰੇ ਪਈ ਹੋਣੀ ਆ ਇੱਕ ਕੈਂਚੀ। ਮੈਂ ਬੋਟ
ਇੱਕ ਤਾਂ ਨਾ ਇਹਨੂੰ ਹਿਲਾਉਂਦੇ ਹੀ ਬਹੁਤ ਆ।
ਆ ਪਈ ਤਾਂ ਹੈਗੀ ਆ।
ਆ ਚੱਕਿਆ ਸਮਾਨ ਜਿਹੜਾ ਗਿਰਿਆ,
ਹੁਣ ਤੂੰ ਹੁਣ ਕਿਆ ਲੱਭਣ ਲੱਗ ਗਈ? ਕੈਂਚੀ ਤਾਂ ਮੈਂ ਕੱਢ ਕੇ ਰੱਖਤੀ ਬਾ। ਹੁਣ ਤੂੰ ਵਿੱਚ ਤੇ ਬੋਲ ਕੇ ਦੱਸ ਵੀ ਆਹ ਸਮਾਨ ਗੇਰਤਾ ਰੱਖਤਾ।
ਉਹ ਦਵਾਈ ਦਾ ਪੱਤਾ ਗਿਰ ਗਿਆ।
ਸਤਨਾਮ ਵਾਹਿਗੁਰੂ। ਹੁਣ ਪਹਿਲਾਂ
ਨਹੀਂ, ਇਹ ਧਾਗਾ ਕੰਮ ਨਹੀਂ ਆਉਣਾ।
ਹਾਂ,
ਜੋ ਕੰਮ ਕਰੀਏ ਇਹਦਾ ਧਾਗੇ ਦਾ ਆਪਾਂ ਇੱਕ
ਕਿਆ ਹੋ ਗਿਆ ਹੁਣ?
ਆ ਦੇ,
ਕਿਆ ਕਰਿਆ ਤਾਂ?
ਇਹ ਧਾਗਾ ਆਪਾਂ ਇਹ ਹੋਰ ਲੰਬਾ ਕਰ ਲੈਣਾ,
ਅੱਛਾ ਅੱਛਾ ਅੱਛਾ,
ਗੱਬੇ ਟਾਂਕਾ ਭਰਨਾ ਹੁਣ।
ਹਾਂ,
ਗੱਠੇ ਛੋਟੀ ਛੋਟੀ ਲੈ ਲੈ
ਉਹ ਰੁਕ ਜਾਣਾ ਨੂੰ ਵਿਚਾਲੇ ਨੂੰ ਕੱਢ ਲਈ ਇੱਕ ਵਾਰ, ਕੱਢ ਕੇ ਉੱਧਰ ਤੇ
ਐਂ ਕਰ ਲਵਾਂਗੇ।
ਐਨ ਇਹਨੂੰ ਨਾ ਸੁਰਜਤ ਕਰਕੇ ਲਿਜਾਈ ਹੁਣ ਐਨ।
ਇਹੀ ਤਾਂ ਕੰਮ ਹੈ ਅਸਲੀ।
ਇਹ ਆਹ ਦੇਖ ਲਈ ਉਰੇ ਵੀ ਤੇਰਾ ਜਿੱਥੇ ਤਾਂ ਹੁਣ ਟਾਂਕਾ ਭਰਨਾ ਨਾ, ਉਹ ਸਹੀ ਹੋਣਾ ਚਾਹੀਦਾ ਹੈ ਨਾ।
ਹਮ
ਹਾਂ, ਆਹ ਚੀਜ਼ ਚਲ।
ਇੱਥੇ ਠੀਕ ਆ।
ਹਾਂ,
ਲੈ
ਕਿਆ ਹੋ ਗਿਆ?
ਧਾਗਾ ਕਿੱਥੇ?
ਧਾਗਾ ਤੇਰੇ
ਤੱਕ ਆਪ ਖਿੱਚੀ ਬੈਠਾ।
ਮੈਂ ਥੋੜੋ ਖਿੱਚਿਆ।
ਨਿਕਲੀ ਲਾ ਦੋ ਜੀ।
ਹਾਂ ਪੁੱਤ,
ਨਿਕਲੀ।
ਤੇਰੇ ਘੜੀ ਲਾ ਦੀ ਜੀ। ਇਹਦੇ ਘੜੀ ਚ ਇੱਕ ਪਹਿਲਾਂ ਉਹਦੇ ਨਾਲ ਸੁਰਾਖ ਕੱਢ ਦੇ ਕੈਂਚੀ ਨਾਲ ਥੋੜਾ ਜਿਹਾ, ਇਹਦੇ ਤਾਂ ਲੱਗਣੀ ਲੈ ਜਿੱਥੇ ਕਿ ਲੱਗਣਾ ਨਾ ਇਹ। ਹਾਂ ਇਹ ਚਲ
ਵੈਸੇ ਇਹਨਾਂ ਨੇ ਕੰਚ ਉਹ ਕਰ ਲਿਆ ਇਹਨੇ ਕੁੜੀ ਨੇ ਉੱਪਰੋਂ।
ਕੁਛ ਨਹੀਂ, ਉਹ ਕਿਹੜੇ ਹੱਥ ਥੋੜ੍ਹਾ ਵੱਜਣ ਲੱਗਾ, ਲਾ ਦੇ। ਜੇ ਹੁਣ ਉੱਥੇ ਨੂਰ ਨੇ ਮੰਗੀ ਨਾ, ਦੇ ਆਈ ਇਹਨੂੰ।
ਦੇ ਦੇ।
ਨਾ।
ਹਾਂ ਦੇ ਦੇ ਆਈ।
ਨਾ।
ਚੱਲ ਜੇ ਹਰਗੁਣ ਨੇ ਮੰਗੀ ਫੇਰ?
ਹਰਗੁਣ ਤਾਂ
ਹਾਂ
ਛੋਟੀ।
ਇੰਨੀ ਕੁ ਜਿਹੀ ਹੈ, ਛੋਟੀ।
ਫਿਰ ਘੜੀ ਵੀ ਤਾਂ ਛੋਟੀ ਜਿਹੀ ਉਹ ਆ ਇਹ।
ਹੋਰ ਗੱਡੀ ਕੱਢ ਹੋਣੀ ਤੀ।
ਗਾਹਾਂ ਕੱਢ ਦੇ ਹੁਣ ਦੇਖ ਕੇ, ਹੋਰ ਪਿੱਛੇ ਹੋਰ ਥੋੜੀ ਜਿਹੀ ਖਿੱਚਵੀਂ ਜਿਹੀ ਕੱਢ। ਹਾਂ ਚਲ ਹਰਗੁਣ ਨੂੰ ਦੇ ਆਉਂਗੀ।
ਹੂੰ, ਹਰਗੁਣ ਤਾਂ ਛੋਟੀ ਹੈ ਜੀ।
ਹਾਂ ਆ ਤਾਂ ਆਪ ਅਰ ਔਰ ਖਿੱਚਦੇ ਉਹਨੂੰ, ਹੋਰ ਖਿੱਚਦੇ। ਹਾਂ ਇਹ ਚੀਜ਼ ਨੂੰ ਇੱਥੇ ਲਿਆ। ਚੱਲ
ਹੂੰ।
ਓਹੋ ਕਿਆ ਹੋ ਗਿਆ ਹੂੰ? ਹੁਣ ਤਾਂ ਮੈਨੂੰ ਲੱਗਦਾ ਜ਼ਿਆਦਾ ਟਾਈਟ ਹੋ ਗਈ। ਆਹੋ ਟਾਈਮ ਵੀ ਦੱਸ ਦਿਓ ਜੀ ਕਿੰਨਾ ਹੋ ਗਿਆ।
ਤੁਸੀਂ ਨਾ ਕੈਂਚੀ ਚੱਕ ਕੇ ਦੇ।
ਉਹ ਬੱਬੇ ਨੰਨੂ, ਟਾਈਮ ਤਾਂ ਦੱਸ ਦੇ ਕਿੰਨਾ ਹੋ ਗਿਆ।
ਮੈਂ ਦੇ ਨਾ ਕਰਦੇ ਹੁੰਦੀ।
ਦੇ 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 ਉਹਨੇ ਕਰ ਦੇਣਾ ਕੰਮ।
ਏ ਕੈਂਚੀ ਦੇ। ਰੱਖ ਦੇ ਥੱਲੇ, ਥੱਲੇ ਰੱਖ।
ਕੱਟ ਦੂੰ ਕਹਿੰਦੀ ਮੈਂ ਤੇਰੇ ਨਾਲ।
ਹਾਂ, ਏਡੀ ਬੜੀ ਕੈਂਚੀ, ਛੋਟੀ ਹੈ ਕੈਂਚੀ ਇਹ तो।
ਹਮ। ਰੱਖ ਦੇ ਉਰੀ।
ਮੈਂ ਤਾਂ ਦੇਖ ਰਹੀ ਹੂੰ।
ਦੇਖਿਆ ਹੁਣ ਥੱਪੜ ਖਾਣਾ।
ਮੈਂ ਕੱਟਦੀ ਨਹੀਂ।
ਫੇਰ ਕਹਿਣਾ ਮੈਨੂੰ ਕੁੱਟਿਆ।
ਮੈਂ ਤਾਂ ਸਹੀ ਕਰ ਲਈ ਇਹਨੂੰ, ਦੇਖ ਲਈ ਤੀ।
ਕਿਆ ਦੇਖਦੀ ਤੀ?
ਚੱਲ ਪਾਪਾ ਨੂੰ, ਪਾਪਾ ਕਿਆ ਕਹਿੰਦੇ ਕਦ ਜਾਣਾ?
ਉਹ ਉਹ ਕੁਛ ਬਣਾਉਣੇ।
ਕਿਆ ਕਰਦੇ ਤੇ?
ਕੁਛ ਬਣਾਉਂਦੇ ਹੋਏ।
ਇਹ।
ਹਾਏ ਖਾ ਲੈਣ ਤੇ ਕਿਆ ਗੱਲ ਆ।
ਗਰਮ।
ਇਹ ਕਹਿੰਦੀ ਗਰਮ ਨੂੰ ਪਤਾ ਨਹੀਂ ਕਿਹੜੇ ਗ- ਸਾਲੀ ਗ- ਗਰਮੀ ਪੈਂਦੀ ਹੈ, ਆਪ ਖਾਣਾ ਨਹੀਂ ਉਹਨੂੰ ਕਹਿੰਦੀ ਇਹ ਗਰਮ ਹੁੰਦਾ।